ਕੁਝ ਮੁਲਕ ਸੀ ਜਿੱਥੇ ਬਹੁਤ ਘੱਟ ਨਸ਼ੇ ਦੀ ਆਪਾਂ ਗੱਲ ਸੁਣਦੇ ਸੀ, ਉਹਨਾਂ ਦੇ ਵਿੱਚ ਸ਼ਾਮਲ ਹੈ ਜਿਹੜੇ ਇੱਕ ਪੂਰੇ ਦਾ ਪੂਰਾ ਕੰਟੀਨੈਂਟ Australia, ਨਿਊਜ਼ੀਲੈਂਡ ਵਾਲਾ ਇਲਾਕਾ, ਜਿੱਥੇ ਦੱਸਿਆ ਜਾ ਰਿਹਾ ਕਿ ਨਸ਼ੇ ਦੀ ਕੋਈ ਗੱਲਬਾਤ ਬਹੁਤੀ ਜ਼ਿਆਦਾ ਹੈ ਨਹੀਂ ਸੀ, ਪਰ ਹੁਣ ਉੱਥੇ ਵੀ ਨਸ਼ਾ ਜਿਹੜਾ ਬਹੁਤ ਮਾਤਰਾ 'ਚ ਇੱਧਰੋਂ ਉੱਧਰੋਂ ਦੂਜੇ ਜਿਹੜੇ ਟਿਕਾਣੇ ਹੈਗੇ ਉਹਨਾਂ ਤੋਂ ਉੱਥੇ ਪਹੁੰਚਾਉਣ ਦੀ ਹੁਣ ਜਿਹੜੀ ਇਹ ਕਵਾਇਦ ਆ ਉਹ ਸ਼ੁਰੂ ਹੋ ਗਈ ਆ। ਪਤਾ ਲੱਗਾ ਇੱਕ ਜਿਹੜਾ Australia ਦਾ ਇੱਕ ਵਿਅਕਤੀ ਹੈ, ਉਹਦਾ ਨਾਂ ਦੱਸਿਆ ਗਿਆ ਗੁਰਵਿੰਦਰ ਸਿੰਘ, ਤੇ ਉਹਦੇ ਨਾਲ ਦੋ ਹੋਰ ਪੰਜਾਬੀ ਵਿਅਕਤੀਆਂ ਨੂੰ ਫੜਿਆ ਗਿਆ ਜਿਨ੍ਹਾਂ ਦਾ ਨਾਂ ਉਹ ਕੈਨੇਡਾ ਦੇ ਦੱਸੇ ਗਏ ਆ। ਕੈਨੇਡੀਅਨ ਆਦਮੀ ਆ ਉਹ ਅਮਨ ਸਿੰਘ, ਅਮਨ ਕੰਗ, ਤੇ ਦੂਜਾ ਹੈਗਾ ਮਨੀ ਧਾਲੀਵਾਲ। ਇਹਨਾਂ ਨੂੰ ਵੀ ਉੱਥੇ ਗੁਰਵਿੰਦਰ ਸਿੰਘ ਦੇ ਨਾਲ ਹੀ ਅਰੈਸਟ ਕੀਤਾ ਗਿਆ ਔਰ ਬਹੁਤ ਵੱਡੀ ਖੇਪ ਜਿਹੜੀ ਆ ਸਮਗਲਿੰਗ ਦੀ ਉਹ ਉੱਥੇ ਜ਼ਬਤ ਕੀਤੀ ਗਈ ਆ। ਉੱਥੋਂ ਦੀ ਪੁਲਿਸ ਦਾ ਕਹਿਣਾ ਹੈਗਾ, ਜਾਂਚ ਅਧਿਕਾਰੀਆਂ ਦਾ, ਕਿ ਉਹਨਾਂ ਨੇ ਨਵੀਂ ਗੱਲ ਦੇਖੀ ਕਿ 20 ਮਿਲੀਅਨ ਸਿਗਰਟ ਜਿਹੜੀ ਆ ਉਹ ਪਕੜੀ ਗਈ ਹੈ। 20 ਮਿਲੀਅਨ ਇਲਿਸਿਟ ਸਿਗਰਟ ਦੇਖੋ ਤੁਸੀਂ, ਉਹ ਉਹਨਾਂ ਤੋਂ ਫੜੀ ਗਈ ਹੈ, ਜਿਹੜੀ ਕਿ ਉਹ ਉੱਥੋਂ ਦੀ ਜਿਹੜੀ ਸਿਗਰਟ ਜਿਹੜੀ ਉੱਥੇ ਵਿਕ ਸਕਦੀ ਬਾਜ਼ਾਰ 'ਚ, ਉਹ ਨਹੀਂ, ਇਹ ਦੋ ਨੰਬਰ 'ਚ ਜਿਹੜੀ ਸਿਗਰਟ ਆ ਉਹ ਉੱਥੇ ਪਹੁੰਚਾਈ ਗਈ ਹੈ, ਲਿਆਂਦੀ ਗਈ ਹੈ। 50 ਕਿਲੋਗ੍ਰਾਮ ਕੋਕੇਨ ਤੇ 280 ਕਿਲੋਗ੍ਰਾਮ ਲਿਕੁਇਡ ਮੈਥ, ਮੈਥਾਮਫੈਟਾਮਿਨ ਜਿਹੜੀ ਹੁੰਦੀ ਹੈ, ਉਹ ਵੀ ਇਸ ਆਪਰੇਸ਼ਨ ਦੇ ਵਿੱਚ ਸੀਜ਼ ਕੀਤੀ ਗਈ ਹੈ, ਜ਼ਬਤ ਕੀਤੀ ਗਈ ਹੈ।